ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦੁਆਰਾ ਸਾਹਿਬ ਦੇ ਲੰਗਰ ਵਿੱਚ ਜਿਹੜੀ ਕੱਲ ਦੁਰਘਟਨਾ ਵਾਪਰੀ ਐ ਬੜੀ ਹੀ ਦੁਖਦਾਈ ਐ ਤੇ ਉਹਦੇ ਵਿੱਚ ਬੱਚੇ ਜਿਹੜੇ ਆ ਉਹਦੇ ਚ ਅੱਗ ਦੇ ਕਰਕੇ ਉਹਨਾਂ ਤੇ ਡੈਮੇਜ ਹੋਈ ਆ ਸੋ ਇਹ ਇਸ ਤੇ ਕੋਈ ਵਸ ਨਹੀਂ ਹੈਗਾ ਪਰ ਉਦੋਂ ਹੀ ਸਾਡਾ ਜਿਹੜਾ ਸ਼ਰੂਨੀ ਕਮੇਟੀ ਦਾ ਪ੍ਰਬੰਧਾ ਉਹਨਾਂ ਨੇ ਸਾਰਿਆਂ ਨੇ ਤੁਰੰਤ ਜਿੰਨੇ ਵੀ ਬੱਚੇ ਸੀ ਉਹਨਾਂ ਨੂੰ ਪਹਿਲਾਂ ਫਰੋਜਪੁਰ ਹਸਪੀਟਲ ਲੈ ਕੇ ਉਦੋਂ ਬਾਅਦ ਇੱਥੇ ਰੈਫਰ ਕਰਤਾ ਬੀਬੀ ਸਾਡੇ ਗੁਰਿੰਦਰ ਕੌਰ ਜੀ ਭੋਲਵਾਲ ਜਿਹੜੇ ਸਾਡੇ ਐਕਸ ਜਿਹੜਾ ਅੰਤਰਕਮਟੀ ਮੈਂਬਰ ਆ ਇਹ ਰਾਤ ਹੀ ਇੱਥੇ ਆ ਗਏ ਸੀ ਰਾਤ ਇਹਨਾਂ ਨੇ ਸਾਰਾ ਪ੍ਰਬੰਧ ਕੀਤਾ ਤੇ ਅੱਜ ਵੀ ਸਵੇਰ ਦੇ ਇੱਥੇ ਹੀ ਨੇ ਡਾਕਟਰ ਸਾਹਿਬ ਨੂੰ ਮਿਲ ਰਹੇ ਨੇ ਤੇ ਮੈਂ ਵੀ ਇੱਥੇ ਬੱਚਿਆਂ ਨੂੰ ਦੇਖਣ ਵਾਸਤੇ ਆਇਆ ਸੋ ਇਹ ਗੱਲ ਠੀਕ ਆ ਕਿ ਸਾਰੇ ਜਿਹੜੇ ਵੀ ਡਾਕਟਰ ਸਾਹਿਬ ਨੇ ਦੱਸਿਆ ਕਿ ਸਾਰਾ ਜਿਹੜਾ ਮਾਮਲਾ ਵਾ ਉਹ ਅੰਡਰ ਕੰਟਰੋਲ ਆ ਤੋ ਅਸੀਂ ਹੱਥ ਜੋੜ ਕੇ ਜਿੰਨੀ ਵੀ ਸੰਗਤ ਆ ਉਸ ਨੂੰ ਬੀਬੀ ਜੀ ਨੇ ਵੀ ਬੇਨਤੀ ਕੀਤੀ ਆ ਕਿ ਅਸੀਂ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦੇ ਆ ਕਿ ਅਸੀਂ ਹਰ ਤਰੀਕੇ ਦੀ ਕੋਈ ਪੈਸੇ ਦਾ ਮਸਲਾ ਨਹੀਂ ਹਰ ਤਰੀਕੇ ਦੀ ਵਧੀਆ ਤਕਨੀਕ ਦੇ ਨਾਲ ਹੀ ਜਿਹੜੀ ਆ ਉਹ ਡਾਕਟਰੀ ਸਹਾਇਤਾ ਉਹ ਮੁਹੱਈਆ ਕਰਾਵਾਂਗੇ ਬੀਬੀ ਜੀ ਨੇ ਹੁਣੇ ਹੀ ਇਹ ਜ਼ਿਕਰ ਕੀਤਾ ਸੀ ਕਿ ਜੀ ਇਸ ਤੋਂ ਅੱਗੇ ਕੋਈ ਹੋਰ ਵੱਡੇ ਹਸਪਤਾਲ ਜਾਣਾ ਕੋਈ ਵੀ ਕੰਮ ਕਰਨਾ ਵੀ ਸਾਨੂੰ ਉਸ ਗੱਲ ਹੀ ਦੱਸਿਆ ਜਾਵੇ ਪਰ ਡਾਕਟਰ ਬਹੁਤ ਅੱਛੇ ਆ ਜਿਨ੍ਹਾਂ ਨੇ ਬਹੁਤ ਅੱਛਾ ਕੋਆਪਰੇਟ ਕੀਤਾ ਉਹਨਾਂ ਨੇ ਵਿਸ਼ਵਾਸ ਵੀ ਦਿਵਾਇਆ ਕਿ ਸਾਡਾ ਇਥੇ ਇਲਾਜ ਬਹੁਤ ਅੱਛਾ ਵਾ ਤੇ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਰਿਸਕ ਦੀ ਲੋੜ ਲੱਗਦੀ ਸਾਨੂੰ ਅਸੀਂ ਜ਼ਰੂਰ ਦੱਸਾਂਗੇ ਤੋਂ ਪ੍ਰਧਾਨ ਸ਼੍ਰੋਣੀ ਕਮੇਟੀ ਐਡਵੋਕੇਟ ਰੇਹਿੰਦਰ ਸਿੰਘ ਧਾਮੀ ਸਾਹਿਬ ਉਹ ਵੀ ਇੱਕ ਦਿਨ ਜਿਹੜਾ ਮਾਰਨਗੇ ਉਹਨਾਂ ਨੇ ਪੂਰਨ ਤੌਰ ਤੇ ਸਾਡੇ ਇਥੇ ਸਖਤਰ ਜਿਹੜੇ ਗੁਰਨਾਮ ਸਿੰਘ ਉਹਨਾਂ ਨੂੰ ਭੇਜਿਆ ਉਹ ਹਰ ਤਰੀਕੇ ਦੀ ਜਿਹੜੀ ਵੀ ਸਾਡੇ ਦਫਤਰੀ ਸਿਸਟਮ ਵੱਲੋਂ ਪੂਰਾ ਪ੍ਰਬੰਧ ਇਥੇ ਜੇ ਕੀਤਾ ਗਿਆ ਸਾਡੇ ਸਾਰੇ ਜਿਹੜੇ ਸ਼੍ਰੋਣੀ ਕਮੇਟੀ ਦੇ ਮੁਲਾਜ਼ਮ ਨੇ ਜਿਹੜੇ ਮੁਖੀ ਨੇ ਥੱਲੇ ਸਾਰੇ ਇੱਥੇ 24 ਘੰਟੇ ਡੁੱਟ ਕੇ ਰਹੇ। ਸੋ ਬੀਬੀ ਜੀ ਵੱਲੋਂ ਜਿਹੜਾ ਇੱਥੇ ਹੋਣ ਦੇ ਕਰਕੇ ਇਹ ਨਗਰ ਦਾ ਵੀ ਪ੍ਰਬੰਧ ਕੀਤਾ ਹੈ ਉਹ ਬੀਬੀ ਜੀ ਤੁਹਾਨੂੰ ਸਾਰੀ ਜਾਣਦੇ। ਦੇਖੋ ਜੀ ਪਰਿਵਾਰ ਜਿਹੜੇ ਹੈਗੇ ਆ ਬਹੁਤ ਚੜ੍ਹਦੀ ਕਲਾ ਚ ਹੈ। ਕੋਈ ਪਰਿਵਾਰਾਂ ਨੇ ਇਹੋ ਜਿਹਾ ਰੋਸ ਨਹੀਂ ਜਤਾਇਆ ਕਿ ਵੀ ਸਾਡਾ ਇਲਾਜ ਨਹੀਂ ਸਹੀ ਹੋ ਰਿਹਾ ਜਾਂ ਸਾਨੂੰ ਸਹੀ ਸਮੇਂ ਦੇ ਉੱਤੇ ਕੋਈ ਟ੍ਰੀਟਮੈਂਟ ਨਹੀਂ ਦਿੱਤਾ ਗਿਆ ਜਾਂ ਸਾਡੀ ਬਾਤ ਨਹੀਂ ਪੁੱਛੇਗੀ। ਪਰਿਵਾਰ ਜਿਹੜੇ ਆਏ ਸੰਤੁਸ਼ਟੀ ਦੇ ਵਿੱਚ ਹੈ ਕਿ ਸ਼ੋਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਮੀਡੀਏਟਲੀ ਜਿਹੜਾ ਬੱਚਿਆਂ ਨੂੰ ਪਹਿਲਾਂ ਫਰੋਜ਼ਪੁਰ ਹਸਪੀਟਲ ਰੈਫਰ ਕੀਤਾ ਔਰ ਉਸ ਤੋਂ ਬਾਅਦ ਉਹ ਫ੍ਰੀਪਟ ਮੈਡੀਕਲ ਕਾਲਜ ਆਏ ਹੈ ਇਲਾਜ ਪੂਰਨ ਰੂਪ ਦੇ ਵਿੱਚ ਬਿਲਕੁਲ ਸਹੀ ਚੱਲਦਾ ਪਿਆ ਹੈਗਾ ਪਰਿਵਾਰ ਜਿਹੜੇ ਆ ਇਸ ਤੋਂ ਪੂਰੀ ਤਰ੍ਹਾਂ ਸੰਤੁਸ਼ਟ ਹੈ ਔਰ ਇਸ ਤੋਂ ਵੱਧ ਕੇ ਬੇਨਤੀ ਕੀਤੀ ਸੀ ਮੈਂ ਗੁਰਦੁਆਰਾ ਖਾਲਸਾ دیਵਾਨ ਦੇ ਪੂਰੇ ਸਟਾਫ ਨੂੰ ਕਿ ਲੰਗਰ ਸੇਵਾ ਉਹਨਾਂ ਦੀ ਚੱਲਦੀ ਹੈ ਔਰ ਉਹ ਬੱਚੇ ਸਵੇਰੇ 5:30 ਵਜੇ ਹੀ ਜਿਹੜੇ ਇੱਥੇ ਪ੍ਰਸ਼ਾਦਾ ਪਾਣੀ ਚਾਹ ਦਾ ਜਿਹੜਾ ਲੰਗਰ ਹੈ ਇਹ ਜਿੰਨੀ ਦੇਰ ਤੱਕ ਬੱਚੇ ਇੱਥੇ ਹੋਣਗੇ ਲੰਗਰ ਔਰ ਚਾਹ ਦਾ ਜਿਹੜਾ ਹੈਗਾ ਇਹ ਚੱਲਦਾ ਰਹੇਗਾ ਡਾਕਟਰਾਂ ਦੀ ਟੀਮ ਨੂੰ ਵੀ ਬੇਨਤੀ ਕੀਤੀ ਹੈ ਕਿ ਚੰਗੇ ਤੋਂ ਚੰਗਾ ਇਲਾਜ ਜਿਹੜਾ ਹੈਗਾ ਉਹ ਕਰਵਾਇਆ ਜਾਏ ਔਰ ਸਾਰਾ ਖਰਚ ਖਰਚ ਤਾਂ ਇੱਕ ਪਾਸੇ ਰਹਿ ਗਿਆ ਦੀ ਬੱਚਿਆਂ ਦੀ ਜਾਨ ਹੈ ਜੋ ਕੁਝ ਵੀ ਬੱਚਿਆਂ ਨੂੰ ਲੋੜੀਂਦਾ ਹੋਏਗਾ ਸ਼੍ਰੋਮਣੀ ਕਮੇਟੀ ਜਿਹੜੀ ਹੈ ਉਹ ਸਭ ਕੁਝ ਮਹੀ ਹੈ ਆਪਣੇ ਭਤੀਜਾ ਹੀ ਇਹ ਨਾਂ ਸਾਡੇ ਹਾਂਜੀ ਕਿੰਦਾ ਦਾ ਇਲਾਜ ਚੱਲ ਰਿਹਾ ਹੈ ਇਲਾਜ ਬਹੁਤ ਵਧੀਆ ਕਰ ਰਹੀ ਸੀ ਕਮੇਟੀ ਜੀ ਬਹੁਤ ਵਧੀਆ ਹੀ ਯਾਨੀ ਕਿ ਦੇਖੋ ਪਾਰ ਹੋ ਲਈਏ ਇਹਨਾਂ ਜਦੋਂ ਹਾਸਾ ਹੋਇਆ ਉਹ ਮਿੰਟੋ ਮਿੰਟੀ ਇਹਨਾਂ ਨੇ ਹਸਪੀਟਲ ਲੈ ਕੇ ਗਏ ਹੁਣ ਤਿੰਨ ਰਾਤ ਹੀ ਇਹ ਪੰਜ ਸੱਤ ਬੰਦੇ ਇੱਥੇ ਰਹਿੰਦੇ ਪਏ ਆ ਅੱਜ ਸੱਤਰ ਸਾਹਿਬ ਆਏ ਸੀ ਹਾਂਜੀ ਉਹਨਾਂ ਨੇ ਪੂਰਾ ਭਰੋਸਾ ਦਿੱਤਾ ਵੀ ਕੋਈ ਵੀ ਤੁਹਾਨੂੰ ਦਿੱਕਤ ਪਵੇ ਕਿਸੇ ਵੀ ਗੱਲ ਦੀ ਸਾਡੇ ਨਾਲ ਗੱਲ ਕਰੋ ਉਹਨੂੰ ਚੁਰਤ ਹੀ ਕੰਮ ਹੋ ਰਿਹਾ ਜੀ ਅਸੀਂ ਸੁਣ ਕੇ ਟੀ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ ਇਹਨਾਂ ਲੋ ਅਸੀਂ ਇੱਕ ਗੱਲ ਕਵਾਂਗੇ ਗੁਰਦੁਆਰਾ ਜਾਮਨੀ ਸਿੰਘ ਵਜੀਰਪੁਰ ਸਾਹਿਬ 24 ਸ਼੍ਰੋਮਣੀ ਕਮੇਟੀ ਦੇ ਪ੍ਰਬੰਧਕ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਹੇ ਆ ਸਾਨੂੰ ਪੈਸੇ ਦੀ ਕੋਈ ਕਮੀ ਨਹੀਂ ਲੰਗਰ ਪਾਣੇ ਦੀ ਪੂਰੀ ਸਹੂਲਤ ਦੇ ਰਿਹਾ ਹਰੇਕ ਪੱਖੋਂ ਸਾਡਾ ਸਹਿਯੋਗ ਦੇ ਰਿਹਾ ਇੱਕ ਤਾਂ ਹੁੰਦਾ ਨਾ ਵੀ ਬੰਦੇ ਦੀ ਗੱਲ ਨਹੀਂ ਸੁਣਦੇ ਇਹ ਸਾਡੇ ਹਰੇਕ ਨਾਲ ਸਹਿਯੋਗ ਸਾਡਾ ਦੇ ਰਿਹਾ ਹੈ ਇਲਾਜ ਠੀਕ ਚੱਲ ਰਿਹਾ ਹਾਂਜੀ ਇਲਾਜ ਠੀਕ ਚੱਲ ਰਿਹਾ ਜੀ